ਜੰਗ ਹੋਇਆ, ਪਰ ਕਲਗੀਧਰ ਪਾਤਸ਼ਾਹ ਨੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕੀਤਾ। ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਸਰਸਾ ਨਦੀ 'ਚ ਛਾਲਾਂ ਮਾਰੀਆਂ ਸਿੰਘਾਂ ਨੇ। ਸਰਸਾ ਸਪਨੀ ਨੇ, ਸਰਸਾ ਨਦੀ ਨੇ ਕਹਿਰ ਗੁਜ਼ਾਰੇ, ਸੈਂਕੜੇ ਸਿੰਘਾਂ ਨੂੰ ਰੋੜ ਕੇ ਲੈ ਗਈ, ਕਿਉਂਕਿ ਕਈ ਮਹੀਨਿਆਂ ਦਾ ਖਾਲਸੇ ਨੇ ਪ੍ਰਸ਼ਾਦਾ ਪਾਣੀ ਨਹੀਂ ਸੀ ਛਕਿਆ। ਜਿੰਦ ਇੰਨੀ ਜਾਨ ਨਹੀਂ ਸੀ ਬਚੀ ਕਿ ਸਰਸਾ ਨਦੀ ਦਾ ਮੁਕਾਬਲਾ ਕਰਦੇ। ਸਰਸਾ ਨਦੀ 'ਚ ਹੜ੍ਹ ਆਇਆ ਹੋਇਆ ਸੀ। ਸਤਿਗੁਰੂ ਜੀ ਪਹੁੰਚੇ ਨੇ ਸਰਸਾ ਨਦੀ ਨੂੰ ਪਾਰ ਕਰਕੇ, ਭਾਈ ਬਚਿੱਤਰ ਸਿੰਘ ਸ਼ਹੀਦ ਨੂੰ ਇੱਥੇ ਛੱਡ ਕੇ ਭੱਠਾ ਸਾਹਿਬ ਤੇ ਚਮਕੌਰ ਸਾਹਿਬ ਪਹੁੰਚੇ ਨੇ। ਚਮਕੌਰ ਦੀ ਜੰਗ ਤੁਸੀਂ ਇਸੇ ਸਟੇਜ ਤੋਂ ਸਰਵਣ ਕਰ ਚੁੱਕੇ ਹੋ। ਸਾਹਿਬਜ਼ਾਦਿਆਂ ਦੀ ਸ਼ਹੀਦੀ, ਸਤਿਗੁਰਾਂ ਦਾ ਪਹਿਲਾ ਜੰਗ, ਇਹ ਸਾਰਾ ਤੁਸੀਂ ਸਰਵਣ ਕਰ ਚੁੱਕੇ ਹੋ। ਪਰ ਜੋ ਸਤਿਗੁਰਾਂ ਨੇ ਜ਼ਫਰਨਾਮੇ ਦੇ ਵਿੱਚ ਲਿਖਿਆ, ਆਪਾਂ ਉਹਦੇ ਨਾਲ ਨਾਲ ਚੱਲਣਾ। ਚਮਕੌਰ ਸਾਹਿਬ ਸਤਿਗੁਰੂ ਮਹਾਰਾਜ ਆਏ ਨੇ, ਸਵੇਰ ਤੋਂ ਸ਼ਾਮ ਤੱਕ ਗਹਿ ਗਚਵੀਂ ਜੰਗ ਹੋਈ ਆ। 10 ਲੱਖ ਜਿਹੜਾ ਹੈ ਦੁਸ਼ਮਣ ਦਾ ਜਿਹੜਾ ਹੈ ਉਹ ਸਤਿਗੁਰੂ ਮਹਾਰਾਜ ਦੇ 40 ਭੁੱਖਣ ਭਾਣਿਆਂ ਨੇ, ਸਿੰਘਾਂ ਨੇ ਜਿਹੜਾ ਹੈ ਉਹ ਮੁਕਾਬਲਾ ਕੀਤਾ। ਸਤਿਗੁਰੂ ਮਹਾਰਾਜ ਜੀ ਜ਼ਫਰਨਾਮੇ ਦੇ ਵਿੱਚ ਲਿਖਦੇ ਨੇ, ਗੁਰ ਸਨੇਹ ਚੇਕਾਰੇ ਕੁਨਤ ਚਿਹਲ ਨਰ ਕੇ 10 ਲੱਖ ਬਰ ਆਇਦ ਬਰੋ ਬੇਖਬਰ। ਕਿ ਭੁੱਖਣ ਭਾਣੇ 40 ਸਿੰਘ ਸੀ, 10 ਲੱਖ ਫੌਜ ਚੜ੍ਹ ਕੇ ਆ ਗਈ, ਔਰੰਗਜ਼ੇਬ ਕੀ ਕਰਦੇ? ਗੁਰ ਸਨੇਹ ਚੇਕਾਰੇ ਕੁਨਤ ਚਿਹਲ ਨਰ ਕੇ 10 ਲੱਖ ਬਰ ਆਇਦ ਬਰੋ ਬੇਖਬਰ।